ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਤੇ ਸ੍ਰੀ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਗਿਆਨੀ ਰਘਬੀਰ ਸਿੰਘ ਹੋਰਾਂ ਦੀ ਅਮਰੀਕਾ ਫੇਰੀ ਤੋਂ ਪਹਿਲਾਂ ਦਿੱਲੀ ਏਅਰਪੋਰਟ ਉੱਤੇ ਇੱਕ ਵਿਵਾਦ ਜਿਹੜਾ ਸਾਹਮਣੇ ਆਇਆ, ਇੰਨੀ ਦਿਨੀ ਵੱਡੇ ਪੱਧਰ ਉੱਤੇ ਚਰਚਾ ਹੈ। ਕਹਿਣ ਦਾ ਭਾਵ ਕਿ ਸਿੰਘ ਸਾਹਿਬ ਨਾਲ ਜਿਹੜਾ ਦੁਰਵਿਹਾਰ ਦੀ ਘਟਨਾ, ਜਿਹਦੇ ਉੱਤੇ ਮੌਜੂਦਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਵੀ ਉਹਦੀ ਨਿੰਦਾ ਕੀਤੀ ਹੈ ਤੇ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਵੀ ਇਸ ਮਾਮਲੇ ਦੀ ਨਿੰਦਾ ਕੀਤੀ ਹੈ। ਇਸ ਵੇਲੇ ਵੱਡੇ ਪੱਧਰ ਉੱਤੇ ਚਰਚਾ ਦੇ ਵਿੱਚ ਇਹ ਮਾਮਲਾ। ਖੈਰ, ਗਿਆਨੀ ਰਘਬੀਰ ਸਿੰਘ ਸਿੰਘ ਸਾਹਿਬ ਉਹ ਅਮਰੀਕਾ ਪਹੁੰਚ ਚੁੱਕੇ ਨੇ। ਇੱਕ ਰਾਤ ਉਹਨਾਂ ਨੂੰ ਵਾਧੂ ਕੱਟਣੀ ਪਈ, ਕਹਿਣ ਦਾ ਭਾਵ ਕਿ ਉਹ ਜਾ ਨਾ ਸਕੇ ਜਦੋਂ ਇਹ ਮਾਮਲਾ ਸਾਰਾ ਉਪਜ ਕੇ ਸਾਹਮਣੇ ਆਇਆ। ਇਹਦੇ ਇਰਦ ਗਿਰਦ ਜਿਹੜੀ ਵੱਡੀ ਪੱਧਰ ਉੱਤੇ ਗੱਲ ਸਾਹਮਣੇ ਆਈ ਹੈ ਕਿ ਜਿਸ ਜਗ੍ਹਾ 'ਤੇ ਉਹ ਅਮਰੀਕਾ 'ਤੇ ਪਹੁੰਚੇ ਨੇ, ਉੱਥੋਂ ਦੀ ਜਿਹੜੀ ਗੁਰਦੁਆਰਾ ਸਾਹਿਬਾਨ, ਕਹਿਣ ਦਾ ਭਾਵ ਕਿ ਉਹਨਾਂ ਨੂੰ ਬੁਲਾਉਣ ਵਾਲੇ ਜਾਂ ਉਸ ਸਮਾਗਮ ਦੇ ਪ੍ਰਬੰਧਕਾਂ ਵੱਲੋਂ ਏਅਰ ਇੰਡੀਆ ਦੇ ਖਿਲਾਫ ਕਾਰਵਾਈ ਕਰਨ ਦੀ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਕਾਰਵਾਈ ਕੀਤੇ ਜਾਣ ਦਾ ਉਹਨਾਂ ਵੱਲੋਂ ਇੱਕ ਵਿਚਾਰ ਹੈ। ਖੈਰ, ਇਸ ਸੰਬੰਧੀ ਵਧੇਰੇ ਜਾਣਕਾਰੀ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਸਿੱਖ ਚਿੰਤਕ, ਰਾਜਸੀ ਮਾਹਰ ਸਰਦਾਰ ਪਰਮਜੀਤ ਸਿੰਘ ਸਰੋਆ ਸਾਹਿਬ। ਸੋ ਸਰੋਆ ਸਾਹਿਬ, ਸਭ ਤੋਂ ਪਹਿਲਾਂ ਚੈਨਲ ਈ-ਮਿਸ਼ਨ ਪੰਜਾਬੀ ਨੂੰ ਤੁਹਾਡਾ ਸਵਾਗਤ, welcome ਜੀ।
ਚੈਨਲ ਈ-ਮਿਸ਼ਨ ਪੰਜਾਬੀ ਦੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਭ ਨੂੰ ਸਤਿ ਸ੍ਰੀ ਅਕਾਲ।
ਸਰੋਆ ਸਾਹਿਬ, ਇੰਨੀ ਦਿਨੀ ਵੱਡੇ ਪੱਧਰ ਉੱਤੇ ਚਰਚਾ ਹੈ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ। ਖੈਰ, ਗਿਆਨੀ ਰਘਬੀਰ ਸਿੰਘ 2 ਦਸੰਬਰ ਦਾ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲਾ ਆਉਂਦਾ ਹੈ, ਉਹਦੇ ਵਿੱਚ ਉਹ ਪ੍ਰਮੁੱਖ ਧਿਰ ਸਨ ਸ੍ਰੀ ਅਕਾਲ ਤਖਤ ਸਾਹਿਬ ਦੇ ਉਸ ਵੇਲੇ ਦੇ ਜਥੇਦਾਰ। ਤੇ ਪਿਛਲੇ ਲੰਮੇ ਸਮੇਂ ਤੋਂ, ਕਹਿਣ ਦਾ ਭਾਵ ਕਿ ਜਦੋਂ ਦਾ ਅਕਾਲੀ ਸੰਕਟ ਜਾਂ ਸਿੱਖ ਸੰਕਟ ਸ਼ੁਰੂ ਹੋਇਆ, ਉਹਦੇ ਵਿੱਚ ਉਹ ਵੱਡੀਆਂ ਸੁਰਖੀਆਂ ਦੇ ਵਿੱਚ ਨੇ। ਕਈ ਪੱਖਾਂ ਤੋਂ ਉਹ ਇੱਕ ਵੱਡੇ ਜ਼ਿਕਰਯੋਗ ਸਥਾਨ ਵਜੋਂ ਵੀ ਮੰਨੇ ਜਾਂਦੇ ਨੇ। ਉਂਝ ਵੀ ਉਹਨਾਂ ਦਾ ਇੱਕ ਵੱਡਾ ਰੁਤਬਾ ਇਸ ਵੇਲੇ ਸ੍ਰੀ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਨੇ ਤੇ ਰੁਤਬੇ ਪੱਖੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਵੀ ਨੇ। ਖੈਰ, ਦਿੱਲੀ ਜਾਣ ਤੋਂ ਪਹਿਲਾਂ ਉਹਨਾਂ ਦਾ ਇੱਕ ਵਿਵਾਦ ਦਿੱਲੀ ਏਅਰਪੋਰਟ ਤੇ ਉਪਜਦਾ ਹੈ ਤੇ ਅਜਿਹੇ ਦੌਰਾਨ ਸਾਰੀ ਘਟਨਾ ਜਿਹੜੀ ਹੁਣ ਤੱਕ ਸਾਹਮਣੇ ਆਈ ਹੈ, ਸਰੋਆ ਸਾਹਿਬ, ਤੁਸੀਂ ਸਾਰੇ ਤੱਥਾਂ ਨੂੰ ਬੜੇ ਵਿਸਤਾਰ ਨਾਲ ਸਮਝ ਰਹੇ ਹੋ, ਜਾਣਕਾਰੀ ਤੁਹਾਡੇ ਤੱਕ ਵੱਡੇ ਪੱਧਰ ਉੱਤੇ ਕੌਮਾਂਤਰੀ ਲਿਹਾਜ਼ ਉੱਤੇ ਵੀ ਆ ਰਹੀ ਹੈ। ਆਪਾਂ ਕਿਵੇਂ ਦੇਖਦੇ ਹਾਂ ਹੁਣ ਤੱਕ ਦਾ ਸਾਰਾ ਇਹ ਪ੍ਰਕਰਨ ਜੀ ਸਰੋਆ ਸਾਹਿਬ?
ਭੁੰਡਰ ਸਾਹਿਬ, ਕੱਲ ਮਤਲਬ ਸ਼ਾਮ ਨੂੰ ਦੇਰ ਰਾਤ ਮੇਰੀ ਜਿਹੜੀ ਗੱਲ ਹੋਈ ਸੀ ਉੱਥੇ ਜਿਹੜੇ ਅਜੀਤ ਦੇ ਪੱਤਰਕਾਰ ਨੇ
ਜੀ ਜੀ ਜੀ
ਤੇ
ਉੱਥੇ ਅਮਰੀਕਾ ਦੇ ਵਿੱਚ
ਉਹਨਾਂ ਤੋਂ ਅੱਗੇ, ਹਾਂਜੀ, ਮੈਂ ਫੋਨ ਲਿਆ ਸੀ ਉੱਥੋਂ ਦੇ ਪ੍ਰਧਾਨ ਸਾਹਿਬ ਦਾ।
ਜੀ।
ਗੁਰਦੁਆਰਾ ਵੈਸਟ ਸੈਕਰਾਮੈਂਟੋ ਪ੍ਰੋਗਰਾਮ ਹੈਗਾ 26-27 ਅਪ੍ਰੈਲ ਦਾ।
ਜੀ ਓਕੇ ਜੀ।
ਉੱਥੋਂ ਦੇ ਨਵੇਂ ਪ੍ਰਧਾਨ ਬਣੇ ਨੇ ਨਰਿੰਦਰ ਸਿੰਘ ਥਾਂਦੀ, ਜਿਹੜੇ ਕਿ ਨਵੇਂ ਸ਼ਹਿਰ ਕੋਲੇ ਪਿੰਡ ਦੌਲਤਪੁਰ ਦੇ ਵਸਨੀਕ ਨੇ।
ਹੂੰ।
ਔਰ ਉਹਨਾਂ ਨਾਲ ਮੇਰੀ ਫਿਰ ਗੱਲਬਾਤ ਹੋਈ ਬੜੀ ਵਿਸਥਾਰ ਨਾਲ।
ਹੂੰ ਜੀ।
ਉਹਨਾਂ ਨੇ ਮੈਨੂੰ ਸਾਰਾ ਦੱਸਿਆ ਵੀ ਇਹ 2-3 ਮਹੀਨੇ ਪਹਿਲਾਂ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਉਹਨਾਂ ਨਾਲ ਇਹ ਪ੍ਰੋਗਰਾਮ ਬਣਿਆ ਸੀਗਾ।
ਹੂੰ। ਜੀ।
ਔਰ ਵਿਸਾਖੀ ਦਾ ਔਰ ਗੁਰੂ ਅਰਜਨ ਦੇਵ ਜੀ ਦੇ ਜਿਹੜਾ ਹੈਗਾ ਸੰਬੰਧ ਵਿੱਚ ਸਮਾਗਮ ਆ, ਗੁਰਮਤਿ ਸਮਾਗਮ ਰੱਖਿਆ ਗਿਆ 2 ਦਿਨਾਂ 26-27 ਦਾ ਅਪ੍ਰੈਲ ਦਾ।
ਜੀ ਜੀ।
ਔਰ ਇਸ ਤੋਂ ਬਾਅਦ ਉਹਨਾਂ ਨੇ ਇੱਕ ਗੁਰਦੁਆਰਾ ਸਾਹਿਬ ਹੋਰ ਵੀ ਜਾਣਾ ਉੱਥੇ।
ਹੂੰ।
ਸੋ ਉਹ ਜਿਹੜੀ ਘਟਨਾ ਹੋਈ ਹੈ ਦਿੱਲੀ ਏਅਰਪੋਰਟ ਤੇ, ਉਹ ਜਿਹੜੇ ਉਹਨਾਂ ਨਾਲ ਦੋ ਸਾਥੀ ਸਨ, ਉਹਨਾਂ ਦਾ ਬੇਟਾ ਤੇ ਇੱਕ ਜਿਹੜੇ ਅਨੰਦਪੁਰ ਸਾਹਿਬ ਤੋਂ ਨੇ, ਉਹ ਉਹਨਾਂ ਦੀਆਂ ਜਿਹੜੀਆਂ ਸੀਟਾਂ ਨੇ ਇਕਨੋਮੀ ਕਲਾਸ 'ਚ ਸੀਗੀਆਂ, ਉਹ ਸਹੀ ਨਹੀਂ ਸਨ, ਟੁੱਟੀਆਂ ਸੀ ਥੋੜ੍ਹੀਆਂ ਜਿਹੀਆਂ।
ਜੀ। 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 ਹੂੰ।
ਔਰ ਜਿਹੜੀ ਸਿੰਘ ਸਾਹਿਬ ਜੀ ਦੀ ਸੀਟ ਸੀਗੀ, ਯਾਨੀ ਰਘਬੀਰ ਸਿੰਘ ਜੀ ਦੀ, ਉਹ ਬਿਜ਼ਨਸ ਕਲਾਸ ਸੀਗੀ ਔਰ ਉਹਦੇ ਵਿੱਚ ਕੋਈ ਸਾਫ਼ ਸਫਾਈ ਦਾ ਥੋੜ੍ਹੀ ਘਾਟ ਸੀਗੀ।
ਹੂੰ ਜੀ।
ਸੋ ਇਹ ਜਦੋਂ ਇਹਨਾਂ ਨੇ ਉਹਨਾਂ ਨਾਲ ਇਹ ਮਸਲਾ ਉਠਾਇਆ ਤਾਂ ਏਅਰ ਇੰਡੀਆ ਸਟਾਫ ਦਾ ਜਿਹੜਾ ਕੋਈ ਵਤੀਰਾ ਸੀ ਉਹ ਤਸੱਲੀ ਬਖਸ਼ ਨਹੀਂ ਹੋਣ ਕਰਕੇ ਉਹਨਾਂ ਨੇ ਉਸ 'ਚ ਜਾਣ ਤੋਂ ਇਨਕਾਰ ਕਰ ਦਿੱਤਾ ਔਰ ਉਹ ਬਾਹਰ ਆ ਗਏ।
ਜੀ ਜੀ। ਹੂੰ। ਜੀ ਜੀ ਜੀ।
ਔਰ ਸਰਦਾਰ ਨਰਿੰਦਰ ਸਿੰਘ ਜੀ ਥਾਂਦੀ ਨੇ ਮੇਰੇ ਨਾਲ ਗੱਲਬਾਤ ਕਰਦੇ ਰਾਤ ਦੱਸਿਆ ਵੀ ਅਸੀਂ ਖੜੇ ਪੈਰ ਦੁਬਾਰਾ ਐਮੀਰੇਟਸ ਏਅਰਲਾਈਨ ਦੀ ਜਿਹੜੀ ਵਾਇਆ ਦੁਬਈ ਹੋ ਕੇ ਜਾਂਦੀਆਂ ਨੇ ਔਰ $20,000 ਦੀਆਂ 3 ਟਿਕਟਾਂ ਲੈ ਕੇ, ਇੱਕ ਜਿਹੜੀ ਟਿਕਟ ਉਹਨਾਂ ਦੀ ਬਿਜ਼ਨਸ ਕਲਾਸ ਔਰ 2 ਟਿਕਟਾਂ ਜਿਹੜੀਆਂ ਨੇ ਉਹ ਇਕਾਨਮੀ ਕਲਾਸ ਲੈ ਕੇ ਉਹਨਾਂ ਨੂੰ ਉੱਥੋਂ ਚੜ੍ਹਾਇਆ, ਜਿਸ ਕਾਰਨ ਉਹਨਾਂ ਦਾ ਜਿਹੜਾ ਸ਼ਨੀਵਾਰ ਦਾ ਪ੍ਰੋਗਰਾਮ ਆ ਉਹ ਵੀ ਰੱਦ ਹੋਇਆ, ਕਿਉਂਕਿ ਸਿੰਘ ਸਾਹਿਬ ਉਹਦੇ 'ਚੋਂ ਨਹੀਂ ਪਹੁੰਚ ਸਕਣਗੇ ਸ਼ਨੀਵਾਰ ਦੇ ਪ੍ਰੋਗਰਾਮ ਵਿੱਚ।
ਹੂੰ। ਹੂੰ।
ਸੋ ਉਹਨਾਂ ਨੇ ਉਹ ਕਾਫੀ ਰੋਸ 'ਚ ਸੀਗੇ ਕਿਉਂਕਿ ਇੱਥੇ ਸੰਗਤਾਂ ਉਹਨਾਂ ਨੂੰ ਉਡੀਕ ਰਹੀਆਂ ਸਨ। ਉਹਨਾਂ ਨੇ ਸਿੱਖ ਸੰਗਤਾਂ ਨੂੰ ਅਪੀਲ ਵੀ ਕੀਤੀ ਆ ਫੇਸਬੁੱਕ ਰਾਹੀਂ, ਉੱਥੇ ਗੁਰਦੁਆਰਾ ਸਾਹਿਬ ਵਿੱਚ ਉਹਨਾਂ ਨੇ ਮੈਨੂੰ ਦੱਸਿਆ ਬਈ ਉਹਨਾਂ ਨੇ ਏਅਰ ਇੰਡੀਆ ਦਾ ਬਾਈਕਾਟ ਕਰਨ ਦੀ ਸੰਗਤਾਂ ਨੂੰ ਅਪੀਲ ਕੀਤੀ ਹੈ ਕੈਲੀਫੋਰਨੀਆ ਦੀਆਂ ਨੇ।
ਹੂੰ।
ਔਰ ਦੂਸਰਾ ਉਹਨਾਂ ਨੇ ਕਿਹਾ ਵੀ ਜਲਦੀ ਹੀ ਜਦੋਂ ਸਿੰਘ ਸਾਹਿਬ ਪਹੁੰਚ ਜਾਣਗੇ ਉਹਨਾਂ ਤੋਂ ਸਾਰੀ ਘਟਨਾ ਦੀ ਜਾਣਕਾਰੀ ਲੈ ਕੇ ਅਸੀਂ ਏਅਰ ਇੰਡੀਆ ਤੇ ਇੱਥੇ ਮੁਕੱਦਮਾ ਠੋਕਾਂਗੇ, ਕਿਉਂਕਿ ਉਹਨਾਂ ਦੀਆਂ 2 ਵਾਰ ਟਿਕਟਾਂ ਜਿਹੜੀਆਂ ਗੁਰਦੁਆਰਾ ਸਾਹਿਬ ਵੱਲੋਂ ਜਿਹੜੀਆਂ ਵੇਸਟ ਹੋਈਆਂ, ਮਤਲਬ ਕਹਿਣ ਦਾ ਪਤਾ ਉਹਨਾਂ ਦਾ 30,000 ਦੇ ਕਰੀਬ ਡਾਲਰ ਜਿਹੜਾ ਟਿਕਟਾਂ ਤੇ ਹੀ ਲੱਗ ਗਿਆ।
ਹਾਂ, ਓਕੇ। ਸਰੋਆ ਸਾਹਿਬ, ਕਹਿਣ ਦਾ ਭਾਵ ਕਿ ਜਿਹੜੀਆਂ ਪਹਿਲੀਆਂ ਟਿਕਟਾਂ ਸੀਗੀਆਂ ਉਹ ਅਜਾਈਂ ਗਈਆਂ ਜਦੋਂ ਮਾਮਲਾ ਖੱਜਲ ਖਰਾਬੀ ਦਾ ਜਾਂ ਦੁਰਵਿਹਾਰ ਦਾ ਸਾਹਮਣੇ ਆਇਆ। ਫਿਰ ਤਿੰਨਾਂ ਧਿਰਾਂ ਦੀਆਂ ਦੁਬਾਰਾ ਟਿਕਟਾਂ ਲੈਣੀਆਂ ਪਈਆਂ ਗੁਰਦੁਆਰਾ ਪ੍ਰਬੰਧਕਾਂ ਵੱਲੋਂ।
ਜਦੋਂ ਤੁਸੀਂ ਬੋਰਡ ਕਰ ਲੈਂਦੇ ਹੋ, ਕਿਉਂਕਿ ਏਅਰਪੋਰਟ ਦੇ ਕਾਨੂੰਨ ਨੇ ਏਅਰਲਾਈਨ ਦੇ ਵੀ ਜੇ ਤੁਸੀਂ ਆਪਣੀ ਟਿਕਟ ਕੈਂਸਲ ਕਰਾਉਣੀ ਆ ਤਾਂ 4 ਘੰਟੇ ਪਹਿਲਾਂ ਤੁਹਾਨੂੰ ਆਪਣੀ ਕੈਂਸਲ ਕਰਾਉਣੀ ਪੈਂਦੀ ਆ।
ਹੂੰ। ਜੀ ਬਿਲਕੁਲ। ਹੂੰ।
ਜਦੋਂ ਤੁਸੀਂ ਆਪਣਾ ਸਮਾਨ ਜਮ੍ਹਾਂ ਕਰ ਦਿੱਤਾ, ਉਹਦੇ 'ਚ ਜਹਾਜ਼ ਵਿੱਚ ਬੈਠ ਗਏ, ਤਾਂ ਉਹਦੀ ਤੁਹਾਨੂੰ ਕੋਈ ਵਾਪਸੀ ਨਹੀਂ ਮਿਲਦੀ।
Okay okay.
ਹਾਂ, ਜੇ ਉਹ ਗੱਲਬਾਤ ਰਾਹੀਂ ਚਿੱਠੀ ਪੱਤਰ ਰਾਹੀਂ ਪਾ ਕੇ ਕਿਉਂਕਿ ਸਾਡੇ ਨਾਲ ਵੀ ਇੱਕ ਅਜਿਹੀ ਘਟਨਾ ਵਾਪਰ ਚੁੱਕੀ ਆ, ਮੇਰੇ ਨਾਲ ਵੀ।
ਜੀ।
ਅਸੀਂ ਇੰਡੀਗੋ ਏਅਰਲਾਈਨ ਨੂੰ ਲਿਖਿਆ ਸੀ ਤੇ ਉਹਨਾਂ ਨੇ ਸਾਡੇ ਜਿਹੜੇ ਪੈਸੇ ਵਾਪਸ ਕਰ ਦਿੱਤੇ ਸੀ, ਭਾਵੇਂ ਕਿ ਅਸੀਂ ਯਾਤਰਾ ਵੀ ਕਰ ਲਈ ਸੀ, ਸਾਡੇ ਨਾਲ ਥੋੜ੍ਹਾ ਜਿਹਾ ਸੀਟ ਤੋਂ ਹੋਇਆ ਸੀਗਾ, ਪਰ ਉਹਨਾਂ ਨੇ ਸਾਨੂੰ ਸਾਰੇ ਪੈਸੇ ਵਾਪਸ ਭੇਜ ਦਿੱਤੇ ਸੀਗੇ।
ਓਕੇ। ਹੂੰ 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 ਜੀ।
ਤੋ ਇਹ ਜਿਹੜਾ ਏਅਰਲਾਈਨ ਦੇ ਵੱਖਰੇ ਕਾਨੂੰਨ ਨੇ, ਇਹਨਾਂ ਨੂੰ ਸਾਰੀ ਜਿਹੜੀ ਘਟਨਾ ਉਹ ਮੇਲ ਰਾਹੀਂ ਸਾਰੀਆਂ ਟਿਕਟਾਂ ਜਿਹੜੀਆਂ ਜਾਣਕਾਰੀ ਦੇਣੀ ਪਏਗੀ, ਤਾਂ ਹੋ ਸਕਦਾ ਵੀ ਉਹ ਇਹਨਾਂ ਦੀ ਜਿਹੜੀ ਪੇਮੈਂਟ ਪਹਿਲੇ ਵਾਪਸ ਕਰ ਦੇਣ।
ਹੂੰ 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 ਕਹਿਣ ਦਾ ਭਾਵ ਕਿ ਜਦੋਂ ਉਹਨਾਂ ਨੂੰ ਇੱਕ ਰਾਤ ਫਿਰ ਗੁਜ਼ਾਰਨੀ ਪਈ, ਖੈਰ ਦਿੱਲੀ ਦੇ ਵਿੱਚ ਰਾਤ ਰਹਿਣਾ ਪਿਆ, ਪ੍ਰੋਗਰਾਮ ਸਾਰਾ ਜਿਹੜਾ ਕੌਮਾਂਤਰੀ ਪੱਧਰ ਦਾ ਪ੍ਰੋਗਰਾਮ ਸੀ ਉਹ ਵੀ ਲੇਟ ਹੋ ਗਿਆ। ਜਿਹੜਾ ਉੱਥੇ ਪਹਿਲਾ ਪ੍ਰੋਗਰਾਮ ਸੀ ਉਹਦੇ ਵਿੱਚ ਉਹਨਾਂ ਦੀ ਦਸਤਕ ਨਹੀਂ ਹੋ ਸਕੀ ਸਿੰਘ ਸਾਹਿਬ ਦੀ। ਕੋਈ ਵੱਡੀ ਕਹਾਣੀ ਜ਼ਰੂਰ ਹੋਈ ਹੋਣੀ ਹੈ। ਇਹ ਕਹਿਣ ਦਾ ਭਾਵ ਕਿ ਵਾਕਈ ਕੋਈ ਦੁਰਵਿਹਾਰ ਦਾ ਮਾਮਲਾ ਗੰਭੀਰ ਜ਼ਰੂਰ ਹੋਏਗਾ। ਖੈਰ ਮੀਡੀਆ ਰਿਪੋਰਟਾਂ ਮੁਤਾਬਕ ਜਿਹੜੀਆਂ ਇੰਨੀ ਦਿਨੀ ਭਾਰਤ ਦੇ ਵਿੱਚ ਕੁਝ ਖਬਰਾਂ ਅਖਬਾਰਾਂ ਵੱਲੋਂ ਜਿਹੜੀ ਖਬਰ ਨਸ਼ਰ ਕੀਤੀ ਗਈ ਹੈ ਕਿ ਉਸ ਅਮਰੀਕੀ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਵੱਲੋਂ ਜਿਹੜਾ ਏਅਰ ਇੰਡੀਆ ਦੇ ਖਿਲਾਫ ਜਿਹੜਾ ਕੇਸ ਕਰ ਦਿੱਤਾ ਗਿਆ ਹੈ। ਪਰੰਤੂ ਜਿਹੜੀ ਤੁਹਾਡੇ ਕੋਲ ਸੂਚਨਾ ਹੈ ਪੁਖਤਾ, ਤੁਹਾਡੀ ਸਿੱਧੀ ਗੱਲ ਹੁੰਦੀ ਹੈ ਉੱਥੋਂ ਦੇ ਪ੍ਰਧਾਨ ਥਾਂਦੀ ਸਾਹਿਬ ਨਾਲ, ਉਹ ਕੀ ਹਾਲੇ ਉਹ ਵਿਚਾਰ ਕਰ ਰਹੇ ਨੇ ਜੀ ਸਰਵਾ ਸਾਹਿਬ?
ਹਾਂਜੀ, ਉਹ ਕਹਿੰਦੇ ਵੀ ਜਦੋਂ ਸਿੰਘ ਸਾਹਿਬ ਇੱਥੇ ਪਹੁੰਚ ਜਾਣਗੇ, ਅਸੀਂ ਕਿਉਂਕਿ ਸੈਨ ਫਰਾਂਸਿਸਕੋ ਉੱਥੋਂ 3 ਘੰਟੇ ਦੀ ਕਾਰ ਤੇ ਜਾ ਕੇ ਉਹਨੂੰ ਲੈ ਕੇ ਆਉਣਾ ਪੈਣਾ।
ਹੂੰ
ਫਿਰ ਉਸ ਤੋਂ ਬਾਅਦ ਉਹਨਾਂ ਨਾਲ ਗੱਲਬਾਤ ਕਰਕੇ ਸਾਰੀ ਘਟਨਾ ਦੀ ਜਾਣਕਾਰੀ ਲੈ ਕੇ ਤੇ ਉਹਨਾਂ ਨੂੰ ਮੇਲ ਪਾ ਕੇ ਤੇ ਫਿਰ ਵਕੀਲ ਰਾਹੀਂ ਇਹ ਸਾਰਾ ਜਿਹੜਾ ਮੁਕੱਦਮਾ ਜਿਹੜਾ ਉਹ ਅਦਾਲਤ ਵਿੱਚ ਉੱਥੇ ਠੋਕਿਆ ਜਾਏਗਾ। ਉੱਥੇ ਹੀ ਜਿਹੜਾ ਇਹਨਾਂ ਦਾ ਆਫਿਸ ਆ ਉੱਥੇ ਸੈਨ ਫਰਾਂਸਿਸਕੋ ਹੋਏਗਾ ਏਅਰ ਇੰਡੀਆ ਦਾ ਵੀ, ਕਿਉਂਕਿ ਟਿਕਟਾਂ ਸਾਰੀਆਂ ਕਹਿੰਦੇ ਅਸੀਂ ਉੱਥੋਂ ਲਈਆਂ ਸਨ ਸੈਕਰਾਮੈਂਟੋ ਤੋਂ, ਇਸ ਕਰਕੇ ਦਾਅਵਾ ਜਿਹੜਾ ਉੱਥੇ ਹੀ ਠੋਕਿਆ ਜਾਊਗਾ ਉਹਨਾਂ ਤੇ।
ਹੂੰ ਓਕੇ। ਹੂੰ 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 ਖੈਰ ਇਹ ਸਾਰਾ ਜਿਹੜਾ ਪ੍ਰਕਰਨ ਮੇ ਇਸ਼ੂ ਹੈ ਪਿਛਲੇ 2-3 ਦਿਨ ਤੋਂ ਚੱਲ ਰਿਹਾ, ਇਸ ਤੇ 2-3 ਪ੍ਰੋਗਰਾਮ ਪਹਿਲਾਂ ਵੀ ਕੀਤੇ ਗਏ ਹੈ। ਖੈਰ ਹਾਲੇ ਤਾਈਂ ਏਅਰ ਇੰਡੀਆ ਦਾ ਇਸ ਇਸ਼ੂ ਤੇ ਕੋਈ ਪੱਖ ਸਾਹਮਣੇ ਨਹੀਂ ਆਇਆ। ਖੈਰ ਵੇਖਣ ਵਾਲੀ ਗੱਲ ਹੈ ਕਿ ਮਾਮਲਾ ਆਪਣੇ ਆਪ ਦੇ ਵਿੱਚ ਉਸ ਵੇਲੇ ਆਪਾਂ ਗੰਭੀਰ ਮੰਨਦੇ ਹਾਂ ਕਿ ਜਦੋਂ ਕੌਮ ਦੇ ਇੱਕ ਕਹਿਣ ਦਾ ਭਾਵ ਕਿ ਵੱਡੀ ਸ਼ਖਸੀਅਤ, ਵੱਡਾ ਰੁਤਬਾ ਇਸ ਪ੍ਰਕਰਨ ਦੇ ਵਿੱਚ ਉਹ ਲੰਘ ਰਹੇ ਹੋਣ, ਤਾਂ ਅਜਿਹੇ ਦੌਰਾਨ ਉਹਨਾਂ ਨਾਲ ਇਸ ਤਰ੍ਹਾਂ ਦਾ ਮਾਮਲਾ ਉਪਜ ਕੇ ਸਾਹਮਣੇ ਆਇਆ ਹੋਵੇ। ਖੈਰ ਉੱਥੋਂ ਦੀਆਂ ਸੰਗਤਾਂ ਵੱਲੋਂ ਜਿਹੜਾ ਇਹ ਮਾਮਲਾ ਵਾਕਈ ਇੱਕ ਰੋਸ ਦੇ ਵਿੱਚ ਹੈ ਉਸ ਕੰਪਨੀ ਦੇ ਖਿਲਾਫ ਵੀ, ਤਾਂ ਅਗਲੇ ਸਮੇਂ ਇਹਦੇ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਵੱਲੋਂ, ਮੁੱਖ ਮੰਤਰੀ ਸਾਹਿਬ ਵੱਲੋਂ ਤਾਂ ਨਿੰਦਿਆ ਕਰ ਦਿੱਤੀ ਗਈ ਹੈ, ਪਰੰਤੂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੋਈ ਹਾਲੇ ਤਾਈਂ ਇਹਦੇ ਉੱਤੇ ਕੋਈ ਰਿਐਕਸ਼ਨ ਨਹੀਂ ਆਇਆ। ਹਾਲਾਂਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਵੀ ਇਸ ਮਾਮਲੇ ਦੀ ਨਿੰਦਿਆ ਕੀਤੀ ਹੈ ਤੇ ਪੜਤਾਲ ਦੀ ਮੰਗ ਵੀ ਕੀਤੀ ਹੈ, ਅਜਿਹਾ ਨਹੀਂ ਹੋਣਾ ਚਾਹੀਦਾ, ਉਹਨਾਂ ਵੱਲੋਂ ਇੱਕ ਬਿਆਨ ਸਾਹਮਣੇ ਆਇਆ। ਪਰੰਤੂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਵਾ ਸਾਹਿਬ ਇਸ ਸਾਰੇ ਮਾਮਲੇ ਤੇ ਹੁਣ ਤੱਕ ਹਾਲੇ ਤਾਈਂ ਕਹਿਣ ਦਾ ਭਾਵ ਕਿ ਮੋਟੇ ਤੌਰ ਤੇ ਕਹਿ ਲਈਏ ਕਿ ਚੁੱਪ ਹੀ ਹੈ, ਭਾਵੇਂ ਕਿ ਸ਼ਾਇਦ ਇੱਕ ਅੱਧਾ ਕੋਈ ਬਿਆਨ ਆਇਆ ਹੋਵੇ, ਪਰੰਤੂ ਜਿਸ ਤਰ੍ਹਾਂ ਗੰਭੀਰਤਾ ਵਿਖਾਉਣ ਦੀ ਲੋੜ ਸੀ, ਕਿਉਂਕਿ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਨੇ ਗਿਆਨੀ ਰਘਬੀਰ ਸਿੰਘ, ਮਾਮਲਾ ਆਪਣੇ ਆਪ ਦੇ ਵਿੱਚ ਅਤਿ ਅਹਿਮ ਹੈ ਜੀ।
ਸਰੋਆ ਸਾਹਿਬ।
ਨਹੀਂ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਭਿੰਡਰ ਸਾਹਿਬ, ਉਹਨਾਂ ਦਾ ਬੜਾ ਸਖਤ ਬਿਆਨ ਆਇਆ ਔਰ ਉਹਨਾਂ ਨੇ ਜਿਹੜੇ ਦਿੱਲੀ ਮਿਸ਼ਨ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਚਾਰ ਮਿਸ਼ਨ ਆ, ਰਕਾਬਗੰਜ ਸਾਹਿਬ ਵਿਖੇ ਦਾ ਦਫ਼ਤਰ ਆ, ਉੱਥੇ ਸਟਾਫ ਹੈਗਾ, ਉਹਦੇ ਇੰਚਾਰਜ ਦੀ ਡਿਊਟੀ ਲਾਈ ਆ ਵੀ ਉਹ ਇਹ ਸਾਰੀ ਘਟਨਾ ਦਾ ਏਅਰਪੋਰਟ ਤੇ ਜਾ ਕੇ ਪਤਾ ਲੈਣ।
ਜੀ ਜੀ। ਜੀ ਜੀ, ਓਕੇ ਜੀ।
ਬਾਕੀ ਭਿੰਡਰ ਸਾਹਿਬ, ਜਿੰਨਾ ਚਿਰ ਸਿੰਘ ਸਾਹਿਬ ਕੋਈ ਆਪਣਾ ਮਤਲਬ ਬਿਆਨ ਨਹੀਂ ਦਿੰਦੇ ਜਾਂ ਆਪਣੇ ਵੱਲੋਂ ਕੋਈ ਈਮੇਲ ਨਹੀਂ ਪਾਉਂਦੇ ਉਹਨਾਂ ਨੂੰ, ਤਾਂ ਉਹਨਾਂ ਵੱਲੋਂ ਕੋਈ ਵੀ ਇਸ ਤਰ੍ਹਾਂ ਦਾ ਜਿਹੜੀ ਆ ਏਅਰਲਾਈਨ ਵੱਲੋਂ ਨਹੀਂ ਮਤਲਬ ਬਾਹਰ ਆਵੇਗਾ, ਕਿਉਂਕਿ ਦੇਖੋ ਉੱਥੇ ਏਅਰਪੋਰਟ ਤੇ ਹਰ ਘਟਨਾ ਦਾ।
ਬਿਲਕੁਲ, ਏਅਰਲਾਈਨ ਉਹਨਾਂ ਚਿਰ ਥੋੜਾ ਕੋਈ ਇਰੈਕਸ਼ਨ ਤਾਂ ਹੀ ਕਰੂਗੀ ਜੇਕਰ ਖੁਦ ਉਹ ਜਿਹੜਾ ਕਹਿੰਦਾ ਭਾਵ ਕਿ ਪੀੜਤ ਧਿਰ ਆਪਣੀ ਅਪਲਾਈ ਨਹੀਂ ਕਰਦੀ। ਖੈਰ, ਜਿਹੜੇ ਬਾਹਰੀ ਬਿਆਨ ਨੇ ਤੇ ਚਲੋ ਕਈ ਵਾਰ ਉਸ ਉੱਠ ਰਹੇ ਮਾਮਲੇ ਉੱਤੇ ਧਿਆਨ ਖਿੱਚਣ ਵਾਲੀ ਗੱਲ ਹੁੰਦੀ। ਜੀ ਸਰੋਆ ਸਾਹਿਬ।
ਹਾਂਜੀ, ਦੇਖੋ ਦੋ ਪੀੜਤ ਧਿਰਾਂ ਨੇ ਇਹਦੇ ਵਿੱਚ, ਇੱਕ ਤੇ ਸਿੰਘ ਸਾਹਿਬ ਨੇ ਤੇ ਦੂਸਰੇ ਉੱਥੋਂ ਦੀ ਜਿਹੜੀ ਪ੍ਰਬੰਧਕ ਕਮੇਟੀ ਆ, ਜਿਨ੍ਹਾਂ ਨੇ ਨੂੰ ਟਿਕਟਾਂ ਪਹਿਲਾਂ $10,000 ਖਰਚੇ ਨੇ ਤੇ ਹੁਣ ਫਿਰ ਉਹਨਾਂ ਨੇ $20,000 ਖੜੇ ਪੈਰ ਲਾ ਕੇ ਉਹਨਾਂ ਨੂੰ ਦੁਬਾਰਾ ਟਿਕਟਾਂ ਕਰਵਾ ਕੇ ਦਿੱਤੀਆਂ ਨੇ।
ਜੀ ਖੁਦ, ਹਾਂ, ਜਿਹੜਾ ਪੈਸਾ ਲਾ ਰਹੇ ਨੇ ਤੇ ਫਿਰ ਉਹਨਾਂ ਨੂੰ ਦੁਬਾਰਾ ਤਿੰਨ। ਹੂੰ
ਸੋ ਪੀੜਤ ਧਿਰ ਤਾਂ ਦੋਵੇਂ ਨੇ, ਉਹ ਜਿਸ ਤਰ੍ਹਾਂ ਦੀ ਮੰਗ ਕਰਨਗੀਆਂ ਉਸ ਹਿਸਾਬ ਨਾਲ ਜਿਹੜੀ ਏਅਰਲਾਈਨ ਫੈਸਲਾ ਕਰੇਗੀ, ਕਿਉਂਕਿ ਇਹਨਾਂ ਨੂੰ ਟਾਈਮ ਲੱਗਦਾ ਕਮੇਟੀਆਂ ਬਣਦੇ, ਕਿਉਂਕਿ ਜਿਹੜੀ ਜਿੱਥੇ ਏਅਰਪੋਰਟ ਦਾ ਹਰ ਇੱਕ ਥਾਂ ਹੁੰਦੀ ਆ ਨਾ, ਉਹ ਵੀਡੀਓ ਰਿਕਾਰਡ ਹੁੰਦਾ ਉੱਥੇ, ਉੱਥੇ ਕੈਮਰੇ ਲੱਗੇ ਹੁੰਦੇ ਆ।
ਹੂੰ ਹੂੰ ਜੀ।
ਸੋ ਉਹ ਜੇ ਉਹਨਾਂ ਨੇ ਦੇਖਣਾ ਹੋਵੇ ਸਾਰਾ ਕੁਛ, ਉਹ ਜਹਾਜ਼ ਵਿੱਚ ਵੀ ਕੈਮਰੇ ਲੱਗੇ ਹੁੰਦੇ ਆ, ਸਾਰਾ ਕੁਛ ਹੋ ਜਾਂਦਾ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਘਟਨਾ ਸੁਣਾਉਣਾ ਵੀ ਅਸੀਂ ਘਰਾਂ ਜਾ ਰਹੇ ਸੀਗੇ ਬਾਹਰ ਨੂੰ ਹੀ, ਤਾਂ ਸਾਡੇ ਨਾਲ ਇੱਕ ਸੱਜਣ ਸੀਗੇ, ਉਹ ਨਾਲ ਦੀ ਸੀਟ ਤੇ ਬੈਠੇ ਸੀ। ਉਹ ਜਦੋਂ ਕਿਉਂਕਿ ਉਹ ਉਹਦੇ ਚ ਬਿਜ਼ਨਸ ਕਲਾਸ 'ਚ ਸਫ਼ਰ ਕਰ ਰਹੇ ਸੀਗੇ, ਤਾਂ ਉਹਨਾਂ ਨੇ ਜਦੋਂ ਪਾਇਲਟ ਲੰਘਿਆ ਉਹਦੇ ਵਿੱਚ ਦੀ ਬੈਠਣ ਲਈ, ਤੇ ਉਹਨੂੰ ਥੋੜ੍ਹਾ ਜਿਹਾ ਕੁਛ ਸ਼ਬਦ ਕਹੇ।
ਹੂੰ ਹੂੰ
ਉਹਨਾਂ ਨੇ ਕਿਹਾ ਵੀ ਦੇਖੋ ਵੀ ਇਹ ਪਾਇਲਟ ਲੈ ਜਾਏਗਾ, ਉਹਦਾ ਕਿਤੇ ਕੱਦ ਛੋਟਾ ਸੀ, ਕਹਿੰਦਾ ਕਿਤੇ ਰਸਤੇ 'ਚ ਨਾ ਸਿੱਟ ਦੇਵੇ।
ਹੂੰ ਜੀ। ਹੂੰ ਓਕੇ।
ਸੋ ਉਹਨੂੰ ਸੁਣ ਗਈ ਗੱਲ ਪਾਇਲਟ ਨੂੰ, ਉਸ ਨੇ ਜਹਾਜ਼ ਦੇ ਸਾਰੇ ਸਟਾਫ ਨੂੰ ਬੁਲਾ ਕੇ ਕਿਹਾ ਵੀ ਜਿੰਨਾ ਚਿਰ ਇਹ ਜਹਾਜ਼ 'ਚ ਇਨਸਾਨ ਹੈ ਮੈਂ ਜਹਾਜ਼ ਨਹੀਂ ਚਲਾਵਾਂਗਾ।
ਹੂੰ ਓਕੇ ਜੀ।
ਸੋ ਉਸ ਸੱਜਣ ਨੂੰ ਫਿਰ ਸਾਡੇ ਸਾਹਮਣੇ ਜਹਾਜ਼ ਤੋਂ ਉਤਾਰਿਆ।
ਓਕੇ।
ਤੇ ਏਅਰਪੋਰਟ ਦੇ ਜਿਹੜੇ ਰੂਲ ਨੇ ਵੱਖਰੇ ਨੇ। ਔਰ ਉਹ
ਕਹਿੰਦਾ ਭਾਵ ਕਿ ਮਧਰੇ ਕੱਦ ਨੇ ਫਿਰ ਆਪਣਾ ਜਿਹੜਾ ਲੰਮਾ ਸੁਭਾਅ ਦਿਖਾਇਆ ਬਾਕੀ। ਜੀ।
ਹਾਂਜੀ, ਉਹ ਮਤਲਬ ਵੀ ਜੇ ਉੱਥੇ ਕਈ ਵਾਰ ਛੋਟੀ ਜਿਹੀ ਤੁਹਾਡੀ ਟਿੱਪਣੀ ਕਰਨੀ ਵੀ ਕਈ ਵਾਰ ਮਹਿੰਗੀ ਪੈ ਜਾਂਦੀ ਆ, ਕਿਉਂਕਿ ਉੱਥੇ 16-17 ਘੰਟੇ ਦੀ ਫਲਾਈਟ ਹੁੰਦੀ ਆ, ਤੇ ਉਹ ਜਿਹੜੇ ਉੱਥੇ ਦੇ ਜਿਹੜੇ ਉਹਦੇ ਸਟਾਫ ਹੁੰਦਾ ਆ, ਉਹ ਉਹਨਾਂ ਨੂੰ ਕਾਫੀ ਅਧਿਕਾਰ ਵੀ ਹੁੰਦੇ ਨੇ।
ਹੂੰ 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 ਹੂੰ
ਜਿਹੜਾ ਮਤਲਬ ਇਹ ਆ ਕਿ ਉਹ ਮੈਨੂੰ ਲੱਗਦਾ ਵੀ ਕਿਤੇ ਮਿਸ ਅੰਡਰਸਟੈਂਡਿੰਗ ਨਾਲ ਇਹ ਸਾਰਾ ਕੁਝ ਹੋਇਆ। ਸੋ ਇਸ ਦੀ ਪੜਤਾਲ ਜ਼ਰੂਰੀ ਆ, ਔਰ ਇਸ ਗੱਲ ਦੀ ਪੜਤਾਲ ਵੀ ਕਰਾਉਣੀ ਚਾਹੀਦੀ ਆ ਬਈ ਜਿਹੜਾ ਉਹਨਾਂ ਦਾ ਸਟਾਫ ਆ ਜਿਹੜੇ ਉਹਨਾਂ ਦੇ ਨਾਲ ਅਮਲਾ ਤੈਨਾਤ ਆ ਸਿੰਘ ਸਾਹਿਬ ਜੀ ਨਾਲ, ਵੀ ਉਹਨਾਂ ਨੇ ਇਨਫੋਰਮੇਸ਼ਨ ਕਿਉਂ ਨਹੀਂ ਦਿੱਤੀ? ਕਿਉਂਕਿ ਦੋ ਸੱਜਣ ਦੇਖੋ ਉਹਨਾਂ ਦੇ ਨਾਲ ਗਏ ਨੇ, ਉਹ ਪੜ੍ਹੇ ਲਿਖੇ ਨੇ, ਉਹਨਾਂ ਦਾ ਬੇਟਾ ਇੰਗਲੈਂਡ ਰਹਿੰਦਾ, ਔਰ ਮਤਲਬ ਵੀ ਉਹਨਾਂ ਨੇ ਵੀ ਉਹਨਾਂ ਨੂੰ ਈਮੇਲ ਕਰਕੇ ਸੂਚਨਾ ਏਅਰ ਇੰਡੀਆ ਨੂੰ, ਏਅਰਪੋਰਟ ਅਥਾਰਟੀ ਨੂੰ ਦੇਣੀ ਚਾਹੀਦੀ ਸੀ, ਤਾਂ ਕਿ ਜਿਹੜਾ ਇਹ ਸਫ਼ਰ ਉਹਨਾਂ ਦਾ ਸੁਖਦਾਇਕ ਹੁੰਦਾ।
ਹੂੰ ਹੂੰ ਸਰੋਆ ਸਾਹਿਬ, ਉਸ ਗੁਰਦੁਆਰਾ ਕਮੇਟੀ ਦੇ ਜਿਹੜੇ ਪ੍ਰਧਾਨ ਨੇ, ਜਿਨ੍ਹਾਂ ਵੱਲੋਂ ਟਿਕਟਾਂ ਦਾ ਪ੍ਰਬੰਧ ਕੀਤਾ ਗਿਆ, ਕੀ ਨਾਂ ਦੱਸਿਆ ਉਹਨਾਂ ਦਾ ਤੁਸੀਂ, ਤੇ ਉਹਨਾਂ ਦੀ ਪੰਥਕ ਲਿਹਾਜ਼ ਉੱਤੇ ਕੀ ਸੇਵਾ ਹੈ ਕਿ ਉਹ ਅਜਿਹੇ ਪ੍ਰੋਗਰਾਮ ਕਰਵਾਉਂਦੇ ਰਹਿੰਦੇ ਨੇ, ਜਾਂ ਕਹਿ ਲਈਏ ਕਿ ਇਹ ਪ੍ਰੋਗਰਾਮ ਕਦੋਂ ਨਿਰਧਾਰਤ ਹੋਇਆ ਸੀ, ਇਹ ਜਿਹੜਾ ਹੁਣ ਸਿੰਘ ਸਾਹਿਬ ਗਏ ਆ?
ਇਹ ਨਰਿੰਦਰ ਸਿੰਘ ਜੀ ਥਾਂਦੀ ਨੇ, ਇਹ ਦੌਲਤਪੁਰ ਨਵੇਂ ਸ਼ਹਿਰ ਦੇ ਲਾਗੇ ਪਿੰਡ ਆ, ਉਹ ਬੱਬਰਾਂ ਦੀ ਰਾਜਧਾਨੀ ਵੀ ਉਹਨੂੰ ਕਿਹਾ ਜਾਂਦਾ।
ਜੀ। ਦੁਆਬਾ 'ਚ।
ਜਿਹੜੇ ਪੁਰਾਣੇ, ਹਾਂਜੀ, ਜਿਹੜੇ 1900 ਆਪਣੇ ਆਜ਼ਾਦੀ ਤੋਂ ਪਹਿਲਾਂ ਜਿਨ੍ਹਾਂ ਨੇ ਆਜ਼ਾਦੀ ਲਈ ਅਹਿਮ ਰੋਲ ਬੱਬਰਾਂ ਨੇ ਨਿਭਾਇਆ, ਉੱਥੇ ਉਹਨਾਂ ਨੇ ਪ੍ਰੈਸ ਵੀ ਲਾਈ ਹੋਈ ਸੀ।
ਜੀ ਜੀ।
ਔਰ ਉਸ ਮੈਨੂੰ ਜਿੱਥੋਂ ਤੱਕ ਪਤਾ ਲੱਗਾ ਇਹ ਥਾਂਦੀ ਸਾਹਿਬ ਉਸ ਪਰਿਵਾਰ ਵਿੱਚੋਂ ਹੀ ਨੇ, ਉਹਨਾਂ ਪਰਿਵਾਰਾਂ ਵਿੱਚੋਂ ਹੀ ਨੇ, ਔਰ ਹੁਣੇ ਹੁਣੇ ਇਹ ਨਵੇਂ ਪ੍ਰਧਾਨ ਬਣੇ ਨੇ, ਉੱਥੇ ਉਹਨਾਂ ਨੇ ਚਾਰਜ ਸਾਂਭਿਆ।
ਓਕੇ। ਕੀ ਇਹ ਗੁਰਦੁਆਰਾ ਸਾਹਿਬ ਦਾ ਪੂਰਾ ਨਾਂ ਕੀ ਹੈ ਜੀ ਵੈਸੇ?
ਔਰ ਉਹਨਾਂ ਨੇ ਜਿਸ ਤਰ੍ਹਾਂ ਗੁਰਦੁਆਰਾ ਸਾਹਿਬ ਵੈਸਟ ਸੈਕਰਾਮੈਂਟੋ ਕਹਿੰਦੇ ਇਹਨੂੰ,
ਹੂੰ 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 ਜੀ।
ਤੇ ਬਹੁਤ ਪੁਰਾਣਾ ਗੁਰਦੁਆਰਾ ਆ। ਔਰ ਇੱਥੇ ਮਤਲਬ ਵੀ ਸਾਰੀਆਂ ਸ਼ਖਸੀਅਤਾਂ ਜਦੋਂ ਇੱਥੇ ਦਾ ਆਰੰਭਤਾ ਹੋਈ ਉਦੋਂ ਵੀ ਸਿੰਘ ਸਾਹਿਬਾਨਾਂ ਨੇ ਕੀਤੀ ਸੀ।
ਹੂੰ
ਸੋ ਇਹ ਮਤਲਬ ਸ੍ਰੀ, ਕਿਉਂਕਿ ਵੱਖ-ਵੱਖ ਗੁਰਦੁਆਰਾ ਸਾਹਿਬਾਨ ਨੇ ਜਿਹੜੇ ਕੁਛ ਗੁਰਦੁਆਰਾ ਸਾਹਿਬਾਨ ਹੁੰਦੇ ਨੇ ਉੱਥੇ ਹਰ ਸ਼ਹਿਰ ਵਿੱਚ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਜਾਂ ਇਹਨਾਂ ਨੂੰ ਮੰਨਦੇ ਨੇ, ਉਹੀ ਇਹਨਾਂ ਨੂੰ ਸੱਦਦੇ ਨੇ।
ਹੂੰ ਹੂੰ ਹੂੰ
ਸੋ ਉਹਨਾਂ ਨੇ ਮੇਰੀ ਗੱਲਬਾਤ ਹੋਈ ਆ, ਉਹ ਕਹਿੰਦੇ ਵੀ ਅਸੀਂ 3 ਮਹੀਨੇ ਪਹਿਲਾਂ ਇਹ ਪ੍ਰੋਗਰਾਮ ਬਣਾਇਆ ਸੀ ਇਹਨਾਂ ਨਾਲ, ਜਦੋਂ ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਨ।
ਹੂੰ ਅੱਛਾ ਜੀ। ਜਦੋਂ ਜਥੇਦਾਰ ਮੌਜੂਦ ਸਨ, ਐਜ ਏ ਹੈਸੀਅਤ ਇਹ ਜਥੇਦਾਰ ਪ੍ਰੋਗਰਾਮ ਇਹਨਾਂ ਦਾ ਤੈਅ ਹੋ ਚੁੱਕਾ ਸੀਗਾ। ਜੀ ਬਿਲਕੁਲ।
ਹਾਂਜੀ ਹਾਂਜੀ,
ਜੀ ਜੀ ਜੀ। ਖੈਰ, ਵਿਦੇਸ਼ਾਂ ਦੇ ਵਿੱਚ ਸੰਗਤ ਨੂੰ ਜਿਹੜਾ ਪ੍ਰਚਾਰ ਦੀ ਵੱਡੇ ਪੱਧਰ ਉੱਤੇ ਲੋੜ ਹੈ, ਪੰਥ ਦੀਆਂ ਅਜਿਹੀਆਂ ਸ਼ਖਸੀਅਤਾਂ ਦਾ ਭਰਮਣ ਹਮੇਸ਼ਾ ਹੀ ਬਣਿਆ ਰਹਿੰਦਾ ਹੈ। ਪਰ ਜਦੋਂ ਕੋਈ ਅਜਿਹੀ ਤਰ੍ਹਾਂ ਦਾ ਏਅਰਪੋਰਟ ਨਾਲ ਸੰਬੰਧਿਤ ਵਾਦ ਵਿਵਾਦ ਉਪਜਦਾ ਹੈ ਤਾਂ ਵਾਕਈ ਉਹ ਚਰਚਾ ਦਾ ਹਿੱਸਾ ਜ਼ਰੂਰ ਬਣਦਾ ਹੈ। ਜੀ ਸਰੋਆ ਸਾਹਿਬ।
ਇਹ ਬਿਲਕੁਲ ਠੀਕ ਆ। ਇਹ ਘਟਨਾਵਾਂ ਇਹੋ ਜਿਹੀਆਂ ਵਾਪਰਦੀਆਂ ਰਹਿੰਦੀਆਂ ਨੇ, ਪਰ ਉਹਨਾਂ ਨੂੰ ਮਤਲਬ ਵੀ ਬੜੇ ਹੋਰ ਤਰੀਕੇ ਨਾਲ ਕਰਨਾ ਪੈਂਦਾ।
ਹੂੰ
ਇੱਕ ਵਾਰੀ ਜਿਹੜੀ ਤੁਹਾਨੂੰ ਮੈਂ ਦੱਸਿਆ ਵੀ ਸਾਡੇ ਕੋਲੇ ਵੀ ਟਿਕਟ ਸੀਗੀ ਬਿਜ਼ਨਸ ਕਲਾਸ ਤੇ, ਲੇਕਿਨ ਉਹਨਾਂ ਨੇ ਸਾਨੂੰ ਬਿਜ਼ਨਸ ਕਲਾਸ ਸੀਟ ਦੀ ਬਜਾਏ ਇਕਾਨਮੀ ਕਲਾਸ ਦਿੱਤੀ।
ਹੂੰ
ਤੇ ਅਸੀਂ ਉਹਨਾਂ ਨੂੰ ਕਿਹਾ, ਉਹ ਕਹਿੰਦਾ ਵੀ ਨਹੀਂ ਸੀਟਾਂ ਫੁੱਲ ਨੇ ਤੇ ਉਹ ਇਸ ਵੀ ਇਹ ਨਹੀਂ ਦੇ ਸਕਦੇ। ਜਥੇਦਾਰ ਅਵਤਾਰ ਸਿੰਘ ਜੀ ਮੇਰੇ ਨਾਲ ਸੀ ਤੇ ਲੋਕਲ ਹੀ ਚੰਡੀਗੜ੍ਹ ਤੋਂ ਮੇਰਾ ਖਿਆਲ ਕਿਤੇ ਦੀ ਸ਼ਾਇਦ ਹੈਦਰਾਬਾਦ ਦੀ ਫਲਾਈਟ ਸੀ ਉਦੋਂ।
ਹੂੰ
ਤਾਂ ਜਦੋਂ ਅੰਦਰ ਅਸੀਂ ਗਏ ਉਹਨਾਂ ਨੇ ਜਦੋਂ ਅਸੀਂ ਕਿਹਾ ਵੀ ਚਲੋ ਸਾਡੇ ਕੋਲ ਟਿਕਟ ਆ ਬਿਜ਼ਨਸ ਕਲਾਸ ਦੀ, ਸਾਨੂੰ ਉਹਦੀ ਹੋਰ ਸਹੂਲਤਾਂ ਤਾਂ ਦਿਓ ਨਾ ਜੇ ਸੀਟ ਨਹੀਂ ਦੇਣੀ।
ਹੂੰ
ਉਹ ਕਹਿੰਦਾ ਵੀ ਨਹੀਂ, ਜੇ ਤੁਹਾਨੂੰ ਸੀਟ ਮਿਲਦੀ ਤਾਂ ਸਹੂਲਤਾਂ ਦੇਣੀਆਂ ਸੀ। ਸੋ ਉਸ ਤੋਂ ਬਾਅਦ ਅਸੀਂ ਆ ਕੇ ਆਫਿਸ ਆ ਕੇ ਵਾਪਸ ਆ ਕੇ ਸਾਰਾ ਦੌਰਾ ਮੁਕੰਮਲ ਕਰਕੇ ਇੰਡੀਗੋ ਏਅਰਲਾਈਨ ਨੂੰ ਪੱਤਰ ਲਿਖਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਔਰ ਉਹਨਾਂ ਨੇ ਸਾਨੂੰ ਵਾਪਸ ਪੱਤਰ ਲਿਖਿਆ ਵੀ ਜਿਹੜੇ ਮੁਲਾਜ਼ਮ ਨੇ ਗਲਤੀ ਕੀਤੀ ਉਹਨੂੰ ਸਸਪੈਂਡ ਕਰ ਦਿੱਤਾ ਗਿਆ, ਔਰ ਨਾਲ ਹੀ ਉਹਨਾਂ ਨੇ ਸਾਰੇ ਜਿਹੜੇ ਪੈਸੇ ਸੀ ਉਹ ਵਾਪਸ ਭੇਜੇ ਸੀ।
ਹੂੰ ਓਕੇ। ਹੂੰ
ਲੇਕਿਨ ਫਿਰ ਅਸੀਂ ਪੱਤਰ ਭੇਜਿਆ ਵੀ ਜਿਹੜੇ ਉਸ ਮੁਲਾਜ਼ਮ ਨੂੰ ਜਿਹੜਾ ਆ ਵੀ ਅੱਗੇ ਤੋਂ ਖਿਆਲ ਰੱਖਿਆ ਜਾਵੇ, ਉਸ ਮੁਲਾਜ਼ਮ ਨੂੰ ਬਹਾਲ ਕੀਤਾ ਜਾਵੇ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਦੁਬਾਰਾ ਫਿਰ ਉਹਨਾਂ ਨੂੰ ਮੇਲ ਕੀਤੀ ਸੀ।
ਹੂੰ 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 ਜੀ ਜੀ। ਖੈਰ ਅਜਿਹੀ
ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਨੇ, ਪਰ ਉਹਨਾਂ ਨਾਲ ਲਿਖਤ ਪੜਤ ਨਾਲ ਹੀ ਹੱਲ ਹੁੰਦੀਆਂ ਨੇ। ਇਹ ਅਖਬਾਰਾਂ 'ਚ ਰੌਲਾ ਪੈਣ ਨਾਲ ਕਈ ਵਾਰਾਂ ਪੰਜਾਬੀ ਅਖਬਾਰਾਂ ਉਹ ਪੜ੍ਹਦੇ ਹੀ ਨਹੀਂ ਗੇ ਜਿਹਨਾਂ ਅਖਬਾਰਾਂ 'ਚ ਆਉਂਦਾ ਆ।
ਹੂੰ ਨਹੀਂ, ਖੈਰ ਆਪਣੇ ਆਪ ਦੇ ਵਿੱਚ ਇੱਕ ਵੱਡਾ ਇਸ਼ੂ ਹੈ, ਕੌਮ ਦੇ ਇੱਕ ਵੱਡਾ ਰੁਤਬਾ, ਵੱਡੀ ਸ਼ਖਸੀਅਤ ਨਾਲ ਅਜਿਹਾ ਤਰ੍ਹਾਂ ਦਾ ਵਰਤਾਓ ਹੋਣਾ। ਖੈਰ ਇਹਦੇ ਲਈ ਤਾਂ ਹੁਣ ਤੱਕ Punjab ਸਰਕਾਰ, ਕਹਿਣ ਦਾ ਭਾਵ ਕਿ ਮੁੱਖ ਮੰਤਰੀ ਸਾਹਿਬ ਵੱਲੋਂ ਤਾਂ ਰਿਐਕਸ਼ਨ ਆਇਆ, Bharat ਸਰਕਾਰ ਦੇ ਕਿਸੇ ਮੰਤਰੀ ਵੱਲੋਂ ਵੀ ਜ਼ਰੂਰ ਇਹ ਮਾਮਲਾ ਵਧਾਉਣਾ ਚਾਹੀਦਾ ਸੀਗਾ, ਇਹਨੂੰ ਉਠਾਉਣ ਦੀ ਲੋੜ ਸੀ। ਕਈ ਵਾਰੀ ਜ਼ਰੂਰੀ ਨਹੀਂ ਕਿ ਪੀੜਤ ਧਿਰ ਇਸ ਮਾਮਲੇ ਦੇ ਵਿੱਚ ਖੁਦ ਅੱਗੇ ਆਏ, ਅਪਲਾਈ ਕਰੇ, ਅਰਜ਼ੀਆਂ ਲਿਖੇ ਜਾਂ ਅਜਿਹੇ ਮਾਮਲੇ ਦੇ ਵਿੱਚ ਪਵੇ। ਕਈ ਵਾਰ ਖੁਦ ਨੋਟਿਸ ਵੀ ਲੈਣੇ ਪੈਂਦੇ। ਅੱਜ ਕੱਲ੍ਹ ਤਾਂ ਵੱਡੀਆਂ ਅਦਾਲਤਾਂ ਵੀ ਖੁਦ ਨੋਟਿਸ ਲੈ ਰਹੀਆਂ ਨੇ। ਜੀ ਸਰਵਾ ਸਾਹਿਬ।
ਨਹੀਂ ਦੇਖੋ, ਆਇਆ ਜਿਹੜੇ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਨੇ ਲਾਲਪੁਰਾ ਸਾਹਿਬ, ਉਹਨਾਂ ਨੇ ਸਾਰੀ ਘਟਨਾ ਨੂੰ ਮੈਂ ਪੜ੍ਹਿਆ ਕਿਤੇ ਸੋਸ਼ਲ ਮੀਡੀਆ ਤੇ, ਤੇ ਉਹਨਾਂ ਨੇ ਸਾਰੀ ਘਟਨਾ ਨਾਲ ਮਤਲਬ ਨਿਗਾਹ ਰੱਖੀ ਆ ਜਿੰਨਾ ਚਿਰ ਉਹ ਮੁੜ ਕੇ ਵਾਪਸ ਨਹੀਂ ਗਏ।
ਜੀ। ਹੂੰ ਓਕੇ। ਜੀ ਜੀ। ਹੂੰ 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 ਜੀ।
ਸੋ ਲੇਕਿਨ ਕਿਉਂਕਿ ਇਹ ਬਹੁਤ ਵੱਡੀ ਜਿਹੜੀ ਸੰਸਥਾ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੇ ਪਿੱਛੇ ਆ, ਸੋ ਉਹਨਾਂ ਕੋਲ ਬਹੁਤ ਵੱਡਾ ਸੈਟਅਪ ਆ ਜੋ ਕਿਉਂਕਿ ਜਿਸ ਤਰ੍ਹਾਂ ਦੀ ਉਹ ਰਿਪੋਰਟ ਦੇਣਗੇ ਉਸ ਦੇ ਮੁਤਾਬਕ ਹੀ ਜਿਹੜੀ ਆ ਉਹ ਮੇਲ ਜਿਹੜੀ ਦਫ਼ਤਰ ਵੱਲੋਂ ਜਾਏਗੀ, ਕਿਉਂਕਿ ਉਹਨਾਂ ਦਾ ਦੱਸਣਾ ਜ਼ਰੂਰੀ ਆ ਪਹਿਲਾਂ। ਜਿੰਨਾ ਚਿਰ ਉਹ ਪਹੁੰਚ ਕੇ ਸਾਰੀ ਗੱਲ ਘਟਨਾ ਜਿਹੜੀ ਦਾ ਵੇਰਵਾ ਨਹੀਂ ਦਿੰਦੇ ਜਾਂ ਲਿਖਤੀ ਤੌਰ ਤੇ, ਓਨਾ ਚਿਰ ਉਹ ਜਿਹੜੀ ਆ ਏਅਰਪੋਰਟ ਅਥਾਰਟੀ ਨੂੰ ਜਾਂ ਏਅਰ ਇੰਡੀਆ ਨੂੰ ਜਿਹੜੀ ਲੈਟਰ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸ ਤੋਂ ਬਾਅਦ ਹੀ ਲਿਖੇਗੀ।
ਹੂੰ ਓਕੇ ਓਕੇ। ਖੈਰ ਹੁਣ ਵੇਖਣ ਵਾਲੀ ਗੱਲ ਹੋਏਗੀ ਕਿ ਇਹ ਜਿਹੜੀ ਵਰਤਾਰਾ, ਕਹਿਣ ਦਾ ਭਾਵ ਕਿ ਸਾਰੀ ਕਹਾਣੀ ਖੁਦ ਸਿੰਘ ਸਾਹਿਬ ਅੱਗੇ ਖੁਦ ਬਿਆਨ ਨਹੀਂ ਕਰਦੇ ਜਾਂ ਜਿਹੜੀ ਆਪਣੀ ਸ਼ਿਕਾਇਤ ਖੁਦ ਜਿਹੜੀ ਹੈ ਸੰਬੰਧਿਤ ਅਥਾਰਟੀ ਉਹਨੂੰ ਨਹੀਂ ਕਰਦੇ, ਤਾਂ ਹੀ ਸਾਰਾ ਕੁਝ ਖੁੱਲ੍ਹ ਕੇ ਸਾਹਮਣੇ ਆਏਗਾ। ਉਸ ਤੋਂ ਬਾਅਦ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਇਸ ਮਾਮਲੇ ਨੂੰ ਕਿਵੇਂ ਅੱਗੇ ਲੈਣਾ ਹੈ ਜਾਂ ਕਿਵੇਂ ਜਿਹੜੀ ਹੈ ਸੰਬੰਧਿਤ ਅਥਾਰਟੀ ਉਹਦੇ ਨਾਲ ਦੋ ਹੱਥ ਕਰਨੇ ਹੈ। ਵੇਖਣ ਵਾਲੀ ਗੱਲ ਹੈ ਕਿ ਅਗਲੇ ਸਮੇਂ ਇਹ ਮਾਮਲਾ ਕਿਸ ਤਰ੍ਹਾਂ ਦਾ ਸਾਹਮਣੇ ਆਉਂਦਾ ਖੁੱਲ੍ਹ ਕੇ। ਸਰੋਆ ਸਾਹਿਬ, ਵੱਡੀ ਗੱਲ ਹੈ ਕਿ ਖੁਦ ਹੀ ਜਦੋਂ ਸਿੰਘ ਸਾਹਿਬ ਇਸ ਸਾਰੇ ਮਾਮਲੇ ਨੂੰ ਖੋਲ੍ਹਣਗੇ ਤਾਂ ਜਿਹੜੇ ਅਸਲੀ ਭੇਦ ਉਦੋਂ ਹੀ ਸਾਹਮਣੇ ਆਉਣਗੇ। ਖੈਰ, ਅੱਜ ਦੇ ਇਸ ਪ੍ਰਕਰਨ ਉੱਤੇ ਜਿਹੜੇ ਵਧੇਰੇ ਜਾਣਕਾਰੀ ਲਈ, ਖਾਸ ਕਰਕੇ ਅੰਦਰਲੀਆਂ ਗੱਲਾਂ ਲਈ, ਕਿਉਂਕਿ ਬਹੁਤ ਜ਼ਰੂਰੀ ਸੀ, ਮਾਮਲਾ ਬਹੁਤ ਵੱਡਾ ਸੀ, ਸਿੰਘ ਸਾਹਿਬ ਨਾਲ ਜੁੜਿਆ ਤੇ ਦੇਸ਼ ਦੀ ਇੱਕ ਇੰਟਰਨੈਸ਼ਨਲ ਪੱਧਰ ਦੀ ਇੱਕ ਅਥਾਰਟੀ ਨਾਲ ਵੀ, ਭਾਵੇਂ ਕਿ ਉਸ ਅਥਾਰਟੀ ਦਾ ਹਾਲੇ ਤਾਈਂ ਕੋਈ ਪੱਖ ਨਹੀਂ ਆਇਆ, ਪਰ ਫਿਰ ਵੀ ਮਾਮਲਾ ਕਈ ਪੱਖਾਂ ਨੂੰ, ਕਈ ਪਹਿਲੂਆਂ ਨੂੰ ਜ਼ਰੂਰ ਉਹ ਅੱਗੇ ਵਧਾਉਂਦਾ ਹੈ, ਛੂੰਹਦਾ ਹੈ। ਖੈਰ, ਅੱਜ ਦੀ ਇਸ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਰਹੇ ਸਨ ਉੱਘੇ ਸਿੱਖ ਚਿੰਤਕ ਤੇ ਲੇਖਕ ਸਰਦਾਰ ਪਰਮਜੀਤ ਸਿੰਘ ਸਰੋਆ ਸਾਹਿਬ। ਸੋ ਸਰੋਆ ਸਾਹਿਬ, ਚੈਨਲ ਈ-ਮਿਸ਼ਨ ਪੰਜਾਬੀ ਲਈ ਵਡਮੁੱਲਾ ਸਮਾਂ ਦਿੱਤਾ, ਤੁਹਾਡਾ ਸ਼ੁਕਰੀਆ।
ਸਭ ਨੂੰ ਸਤਿ ਸ਼੍ਰੀ ਅਕਾਲ, ਸਭ ਦਾ ਧੰਨਵਾਦ।
E-Mission Punjabi.